ਮਹੱਲਾ ਤੀਜਾ। ਸੇਖਾ ਚਉ ਚੱਕਿਆ ਚਉ ਵਾਇਆ, ਇਹੋ ਮਨ ਇਕਤ ਕਰ ਆਣ। ਏਹੜ ਤੇਹੜ ਛੱਡ ਤੂੰ, ਗੁਰ ਕਾ ਸ਼ਬਦ ਪਛਾਣ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਛਿਆਲੀ ਤੇ ਸ਼ੋਭਨੀਕ ਰਾਗ ਸੋਰਠ ਦੀ ਵਾਰ ਦੀ ਗਿਆਰ੍ਹਵੀਂ ਪੌੜੀ ਸ਼ਲੋਕਾਂ ਨਾਲ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਹੇ ਧਾਰਮਿਕ ਟੀਚਰ, ਆਪਣੇ ਮਨ ਨੂੰ ਇੱਕ ਟਿਕਾਣੇ ਤੇ ਲਿਆ ਕੇ ਖਿਲਾਰ, ਵਿੰਗੀਆਂ ਟੇਢੀਆਂ ਗੱਲਾਂ ਛੱਡ ਕੇ ਗੁਰੂ ਦੇ ਸ਼ਬਦ ਦੇ ਨਾਲ ਸਾਂਝ ਬਣਾ, ਗੁਰੂ ਦੇ ਸ਼ਬਦ ਨੂੰ ਮੰਨ। ਸਤਿਗੁਰ ਅੱਗੇ ਢਹਿ ਪਉ, ਸਭ ਕਿਛ ਜਾਣੈ ਜਾਣ। ਆਸਾ ਮਨਸਾ ਜਲਾਏ ਤੂੰ, ਹੋਏ ਰਹੋ ਮਹਿਮਾਨ। ਧਾਰਮਿਕ ਟੀਚਰ ਨੂੰ ਉਪਦੇਸ਼ ਦੇ ਕੇ ਮਹਾਰਾਜ ਹੁਕਮ ਕਰਦੇ ਹਨ ਕਿ ਸਾਰਿਆਂ ਦੇ ਦਿਲਾਂ ਦੀਆਂ ਜਾਣਨ ਵਾਲੇ ਪਰਮੇਸ਼ਰ ਦੇ ਚਰਨੀ ਲੱਗ, ਆਪਣੇ ਮਨ ਦੀਆਂ ਆਸਾਂ ਤੇ ਦੌੜਾਂ ਨੂੰ ਖਤਮ ਕਰ, ਸਾੜ ਦੇ ਤੇ ਆਪਣੇ ਆਪ ਨੂੰ ਇਸ ਜਗਤ ਵਿੱਚ ਚਾਰ ਦਿਨਾਂ ਦਾ ਪ੍ਰਾਹੁਣਾ ਸਮਝ। ਸਤਿਗੁਰ ਕੈ ਭਾਣੇ ਭੀ ਚੱਲੈ, ਤਾਂ ਦਰਗਹਿ ਪਾਵੈ ਮਾਣ। ਨਾਨਕ ਜੇ ਨਾਮ ਨ ਚੇਤਨੀ, ਤਿਨ ਧਿਗ ਪੈਨਣ ਧਿਗ ਖਾਣ। ਸਤਿਗੁਰੂ ਦੇ ਹੁਕਮ ਨੂੰ ਮੰਨ, ਗੁਰੂ ਦੇ ਦੱਸੇ ਵਿਧੀ ਵਿਧਾਨ ਦੇ ਉੱਤੇ ਚੱਲ, ਫਿਰ ਤੂੰ ਦਰਗਾਹ ਦੇ ਵਿੱਚ ਵੀ ਆਦਰ ਪਾਵੇਂਗਾ। ਜੇ ਧੰਨ ਗੁਰੂ ਨਾਨਕ ਦੇਵ ਜੀ ਦਾ ਨਾਮ ਨਾਮ ਸਿਮਰਿਆ ਤੇ ਫਿਰ ਤੇਰਾ ਧਾਰਮਿਕ ਪਹਿਰਾਵਾ ਤੇ ਖਾਧਾ ਪੀਤਾ ਜੋ ਇਹ ਤਰਕਾਰ ਯੋਗ ਹੈ। ਮਹੱਲਾ ਤੀਜਾ। ਹਰ ਗੁਣ ਤੋਟ ਨ ਆਵਈ, ਕੀਮਤ ਕਹਿਣ ਨ ਜਾਏ। ਨਾਨਕ ਗੁਰਮੁਖ ਹਰ ਗੁਣ ਰਵੈ, ਗੁਣ ਮਹਿ ਰਹੇ ਸਮਾਏ। ਪਰਮੇਸ਼ਰ ਦੇ ਇੰਨੇ ਗੁਣ ਹਨ ਕਿ ਇਹਨਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਉਸ ਦੀ ਕਿੰਨੀ ਕੀਮਤ ਹੈ ਇਹ ਕਹੀ ਨਹੀਂ ਜਾ ਸਕਦੀ। ਧੰਨ ਗੁਰੂ ਨਾਨਕ ਦੇਵ ਜੀ ਵੱਲੇ ਜੋ ਮੂੰਹ ਕਰਕੇ ਤੁਰਦੇ ਹਨ, ਆਪਣੇ ਮਨ ਦੀ ਛੱਡ ਕੇ ਗੁਰੂ ਦੀ ਮੰਨਦੇ ਹਨ, ਉਹ ਪਰਮੇਸ਼ਰ ਦੇ ਗੁਣ ਗਾਉਂਦੇ ਰਹਿੰਦੇ ਹਨ ਤੇ ਇਹਨਾਂ ਗੁਣਾਂ ਦੇ ਰਾਹੀਂ ਹੀ ਪਰਮੇਸ਼ਰ ਨਾਲ ਸਾਂਝ ਬਣਾ ਲੈਂਦੇ ਹਨ। ਪੌੜੀ। ਹਰ ਝੋਲੀ ਦੇ ਸਵਾਰੀ, ਕੱਢ ਪੈਦੀ ਭਗਤ ਕਰ। ਪਰਮੇਸ਼ਰ ਨੇ ਇਹ ਜੋ ਆਪਾਂ ਨੂੰ ਸਰੀਰ ਬਖਸ਼ਿਆ ਹੈ, ਇਹ ਮਾਨੋ ਇੱਕ ਝੋਲੀ ਹੈ ਤੇ ਇਸ ਨੂੰ ਭਗਤੀ ਦਾ ਕਸੀਦਾ ਕੱਢ ਕੇ ਸੋਹਣੇ ਬਣਾਓ। ਹਰ ਪਾਟ ਲਗਾ ਅਧਿਕਾਈ, ਬਹੁ ਬਹੁ ਬਿਧ ਪਾਤ ਕਰ। ਇਹਨੂੰ ਕਈ ਵੰਨਗੀਆਂ ਦਾ ਪਰਮੇਸ਼ਰ ਦਾ ਨਾਮ ਜੋ ਰੇਸ਼ਮ ਨਾਲ ਤਸਬੀਹ ਕੀਤੀ ਹੈ, ਇਹ ਬਹੁਤ ਵੰਨਗੀਆਂ ਦਾ ਇਹਨੂੰ ਲਾ ਤੇ ਬਹੁਤ ਇਹਦੇ ਉੱਤੇ ਕਢਾਈ ਕਰ ਪਰਮੇਸ਼ਰ ਦੇ ਨਾਮ ਦੀ। ਕੋਈ ਬੂਝੈ ਬੂਝਣ ਹਾਰਾ, ਅੰਤਰ ਵਿਵੇਕ ਕਰ।
ਪਰ ਇਸ ਵਿਧਾਨ ਨੂੰ ਕੋਈ ਵਿਰਲਾ ਹੀ ਸਮਝਦਾ ਹੈ। ਆਪਣੇ ਅੰਦਰ ਜੋ ਚੰਗੇ ਮੰਦੇ ਕੰਮ ਦੀ ਪਰਖ ਰੱਖਣ ਵਾਲੀ ਕਸਵੱਟੀ ਹੈ, ਉਹ ਕੋਈ ਵਿਰਲਾ ਹੀ ਲਾਉਂਦਾ ਹੈ। ਸੋ ਬੂਝੈ ਇਹੋ ਵਿਵੇਕ, ਜਿਸ ਬੁਝਾਏ ਆਪ ਹਰ। ਇਹ ਵਿਚਾਰਧਾਰਾ ਵੀ ਉਹ ਹੀ ਅਪਣਾ ਸਕਦਾ ਹੈ ਜਿਸ ਨੂੰ ਪਰਮੇਸ਼ਰ ਆਪ ਸੋਝੀ ਬਖਸ਼ਦਾ ਹੈ। ਜਨ ਨਾਨਕ ਕਹੈ ਵਿਚਾਰਾ, ਗੁਰਮੁਖ ਹਰ ਸਤ ਹਰ। ਧੰਨ ਗੁਰੂ ਨਾਨਕ ਦੇਵ ਜੀ, ਤੀਜੇ ਗੁਰੂ ਨਾਨਕ ਦੇਵ ਜੀ ਇਹ ਵਿਚਾਰ ਬਖਸ਼ਦੇ ਹਨ ਕਿ ਗੁਰੂ ਵੱਲੇ ਮੂੰਹ ਕੀਤਿਆਂ, ਗੁਰੂ ਦਾ ਹੁਕਮ ਮੰਨਿਆ ਪਰਮੇਸ਼ਰ ਨਾਲ ਸੰਬੰਧ ਬਣ ਸਕਦਾ ਹੈ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਆਓ ਗੁਰਮੰਤਰ ਦਾ ਜਾਪ ਕਰੀਏ, ਪਰਮੇਸ਼ਰ ਦੇ ਨਾਮ ਦਾ ਜੋ ਰੇਸ਼ਮ ਦਾ ਕਸੀਦਾ ਕੱਢੀਏ। ਵਾਹਿਗੁਰੂ। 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 ਵਾਹਿਗੁਰੂ।